ਹੈਲੋ, ਸਤਿ ਸ਼੍ਰੀ ਅਕਾਲ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ ਤੇ ਅੱਜ ਮੈਂ ਡਿਮਾਂਡ ਉੱਪਰ ਬਣਾ ਰਹੀ ਹਾਂ ਥੰਬਨਿਲ ਬਣਾਉਣ ਦਾ ਵੀਡੀਓ। ਕੁਝ ਭੈਣਾਂ ਵੀਰਾਂ ਨੂੰ ਥੰਬਨਿਲ ਬਣਾਉਣਾ ਬਿਲਕੁਲ ਨਹੀਂ ਆਂਦਾ, ਉਹ ਪੜ੍ਹੇ ਲਿਖੇ ਵੀ ਨਹੀਂ, ਉਹਨਾਂ ਨੂੰ ਇੰਗਲਿਸ਼ ਪੜ੍ਹਨੀ ਨਹੀਂ ਆਂਦੀ, ਪਿਕਸਲ ਯੂਜ਼ ਕਰਨਾ ਨਹੀਂ ਆਂਦਾ, ਤਾਂ ਆਪਾਂ ਉਹਨਾਂ ਵਾਸਤੇ ਬਹੁਤ ਈਜ਼ੀ ਤਰੀਕੇ ਨਾਲ ਥੰਬਨਿਲ ਬਣਾਵਾਂਗੇ ਤਾਂ ਕਿ ਉਹ ਇੰਗਲਿਸ਼ ਪੜ੍ਹ ਨਹੀਂ ਸਕਦੇ ਤਾਂ ਇੰਨੇ ਹਿੰਟ ਦਵਾਂਗੇ ਕਿ ਉਹ ਬਿਨਾਂ ਪੜ੍ਹੇ ਵੀ ਥੰਬਨਿਲ ਬਣਾ ਸਕਦੇ ਨੇ। ਤੇ ਚਲੋ, ਆਪਾਂ ਪਿਕਸਲ ਲੈਬ ਡਾਊਨਲੋਡ ਕਰ ਰੱਖਿਆ ਹੈ ਪਹਿਲਾਂ ਤੋਂ ਤੇ ਮੈਂ ਡਿਸਕ੍ਰਿਪਸ਼ਨ ਵਿੱਚ ਇਹਦਾ ਲਿੰਕ ਦੇ ਦਵਾਂਗੀ, ਤੁਸੀਂ ਉੱਥੋਂ ਇਹਦਾ ਲਿੰਕ ਲੈ ਕੇ ਇਹਨੂੰ ਡਾਊਨਲੋਡ ਕਰ ਸਕਦੇ ਹੋ। ਟਾਈਟਲ ਦੇ ਥੱਲੇ ਮੋਰ ਲਿਖਿਆ ਹੈ, ਉਸ ਆਪਸ਼ਨ ਤੇ ਕਲਿੱਕ ਕਰੋਗੇ ਤਾਂ ਡਿਸਕ੍ਰਿਪਸ਼ਨ ਖੁੱਲੇਗਾ, ਬਲੂ ਲਾਈਨ ਤੇ ਟੱਚ ਕਰੋਗੇ ਪਲੇ ਸਟੋਰ ਵਿੱਚ ਜਾ ਕੇ ਖੁੱਲੇਗਾ ਤੇ ਤੁਸੀਂ ਡਾਊਨਲੋਡ ਕਰ ਸਕਦੇ ਹੋ। ਆਪਾਂ ਇਹਨੂੰ ਖੋਲਣ ਤੋਂ ਬਾਅਦ ਤੁਹਾਨੂੰ ਦਿਖਾ ਰਹੇ ਹਾਂ, ਇਹ ਕੁਝ ਇਸ ਤਰ੍ਹਾਂ ਦਾ ਦਿਖੇਗਾ। ਤੇ ਤੁਸੀਂ ਇਹਨੂੰ ਸਭ ਤੋਂ ਪਹਿਲਾਂ ਤਿੰਨ ਬਿੰਦੀਆਂ ਦਿਖ ਰਹੀਆਂ ਨੇ, ਮਤਲਬ ਕਿ ਤਿੰਨ ਡਾਟ, ਸੱਜੇ ਪਾਸੇ ਤਿੰਨ ਬਿੰਦੀਆਂ, ਇਹਨਾਂ ਦੇ ਉੱਤੇ ਕਲਿੱਕ ਕਰਨਾ ਹੈ। ਉਸ ਤੋਂ ਬਾਅਦ ਤੁਸੀਂ ਪੰਜਵੇਂ ਆਪਸ਼ਨ ਤੇ ਆਣਾ ਹੈ, ਇਮੇਜ ਸਾਈਜ਼। ਹਰ ਇੱਕ ਚੀਜ਼ ਦਾ ਇੱਕ ਸਾਈਜ਼ ਹੁੰਦਾ ਹੈ, ਥੰਬਨਿਲ ਦਾ ਵੀ ਇੱਕ ਸਾਈਜ਼ ਹੁੰਦਾ ਹੈ ਤੇ ਇਹ ਪੰਜਵੇਂ ਨੰਬਰ ਤੇ ਤੁਹਾਨੂੰ ਸਾਈਜ਼ ਮਿਲੇਗਾ। ਤੁਸੀਂ ਪੰਜਵੇਂ ਨੰਬਰ ਤੇ ਆ ਕੇ ਇਮੇਜ ਸਾਈਜ਼ ਤੇ ਆਣਾ ਹੈ ਤੇ ਫਿਰ ਆ ਜਿਹੜੀ ਤੁਹਾਨੂੰ ਇੱਕ ਅਲੱਗ ਰੰਗ ਦੀ ਪੱਟੀ ਦਿਖ ਰਹੀ ਹੈ ਜਿਹਦੇ ਵਿੱਚ ਕਸਟਮ ਲਿਖਿਆ ਹੈ, ਇਹਦੇ ਉੱਤੇ ਕਲਿੱਕ ਕਰਨਾ ਹੈ। ਉਸ ਤੋਂ ਬਾਅਦ ਫਿਰ ਤੁਸੀਂ ਆਣਾ ਹੈ ਪੰਜਵੇਂ ਨੰਬਰ ਤੇ। ਪੰਜਵੇਂ ਨੰਬਰ ਤੇ ਤੁਹਾਨੂੰ ਸਾਈਜ਼ ਮਿਲੇਗਾ, ਠੀਕ ਹੈ। ਪਹਿਲਾਂ ਇਮੇਜ ਸਾਈਜ਼ ਚੂਜ਼ ਕਰਨ ਦਾ ਆਇਆ ਸੀ, ਹੁਣ ਤੁਸੀਂ ਚੂਜ਼ ਕਰਨਾ ਹੈ ਤੇ ਪੰਜਵੇਂ ਨੰਬਰ ਤੇ ਕਲਿੱਕ ਕਰਕੇ ਇਹ ਆ ਗਿਆ ਹੈ ਬਾਰਾਂ ਸੌ ਅੱਸੀ ਸੱਤ ਸੌ ਵੀਹ, ਠੀਕ ਹੈ। ਇਹਦੇ ਤੇ ਆਪਾਂ ਕਰਨਾ ਹੈ ਓਕੇ। ਇਹ ਥੰਬਨਿਲ ਦਾ ਸਾਈਜ਼ ਹੁੰਦਾ ਹੈ, ਠੀਕ ਹੈ। ਦੋਨੋਂ ਵਾਰ ਆਪਾਂ ਪੰਜਵੇਂ ਆਪਸ਼ਨ ਤੇ ਆਏ ਹਾਂ। ਤੁਸੀਂ ਯਾਦ ਰੱਖਣਾ ਹੈ ਕਿ ਦੋਨੋਂ ਵਾਰ ਆਪਾਂ ਪਹਿਲਾਂ ਬਿੰਦੀਆਂ ਤੇ ਕਲਿੱਕ ਕੀਤਾ ਸੀ, ਪੰਜਵੇਂ ਆਪਸ਼ਨ ਤੇ ਆਏ ਸੀ, ਫਿਰ ਦੁਬਾਰਾ ਤੋਂ ਆਪਾਂ ਪੰਜਵੇਂ ਆਪਸ਼ਨ ਤੇ ਆਏ ਸੀ। ਉਸ ਤੋਂ ਬਾਅਦ ਆਪਾਂ ਕੀ ਕਰਨਾ ਹੈ? ਆਪਾਂ ਜੋ ਵੀਡੀਓ ਬਣਾਇਆ ਹੈ, ਮੰਨ ਲਓ ਆਪਾਂ ਵੀਡੀਓ ਵਿੱਚ ਸਬਜ਼ੀ ਬਣਾਣੀ ਦੱਸ ਰਹੇ ਹਾਂ, ਤਾਂ ਆਪਾਂ ਇੱਕ ਫੋਟੋ ਕੱਚੀ ਸਬਜ਼ੀ ਦੀ ਪਹਿਲਾਂ ਖਿੱਚ ਕੇ ਰੱਖ ਲੈਣੀ ਹੈ। ਫਿਰ ਆਪਾਂ ਸਬਜ਼ੀ ਨੂੰ ਕਟਿੰਗ ਕਰਨਾ ਹੈ, ਵੀਡੀਓ ਨੂੰ ਬਣਾਉਣਾ ਸ਼ੁਰੂ ਕਰਨਾ ਹੈ, ਸਬਜ਼ੀ ਨੂੰ ਰਿੰਨਣਾ ਹੈ। ਫਿਰ ਦੂਸਰੀ ਫੋਟੋ ਤੁਸੀਂ ਸਬਜ਼ੀ ਪੱਕਣ ਤੋਂ ਬਾਅਦ ਖਿੱਚ ਲੈਣੀ ਹੈ। ਤੁਸੀਂ ਚਾਹੋ ਤਾਂ ਕੜਾਈ ਦੀ ਖਿੱਚ ਸਕਦੇ ਹੋ, ਤੁਸੀਂ ਚਾਹੋ ਤਾਂ ਸਬਜ਼ੀ ਨੂੰ ਡੋਂਗੇ ਵਿੱਚ ਪਾ ਕੇ ਜਾਂ ਥਾਲੀ ਵਿੱਚ ਸਜਾ ਕੇ ਵੀ ਖਿੱਚ ਸਕਦੇ ਹੋ। ਐਜ਼ you like, ਤੁਹਾਡੀ ਜੋ ਮਰਜ਼ੀ ਹੈ, ਤੁਸੀਂ ਉਸ ਤਰ੍ਹਾਂ ਇੱਕ ਬਹੁਤ ਪਿਆਰੀ ਜਿਹੀ ਫੋਟੋ ਖਿੱਚ ਲੈਣੀ ਹੈ। ਤੇ ਚਲੋ ਆਪਾਂ ਮੰਨ ਲਓ ਦੋ ਫੋਟੋ ਖਿੱਚ ਲਈਆਂ ਨੇ ਤੇ ਆਪਾਂ ਅੱਗੇ ਕੀ ਕਰਨਾ ਹੈ? ਆਪਾਂ ਖੱਬੇ ਪਾਸੇ ਜਮ੍ਹਾਂ ਦਾ ਨਿਸ਼ਾਨ ਦਿਖ ਰਿਹਾ ਹੈ, ਉੱਥੇ ਆਣਾ ਹੈ।
ਉੱਥੋਂ ਇੱਕ ਪੱਟੀ ਤੁਹਾਡੇ ਸਾਹਮਣੇ ਨਜ਼ਰ ਆਏਗੀ, ਉੱਥੋਂ ਫਿਰ ਤੁਸੀਂ ਪੰਜਵੇਂ ਨੰਬਰ ਦੇ ਆਪਸ਼ਨ ਤੇ ਕਲਿੱਕ ਕਰਨਾ ਹੈ। ਯਾਦ ਰੱਖੋ, ਤੀਸਰੀ ਵਾਰ ਹੋਗੀ, ਆਪਾਂ ਪੰਜਵੇਂ ਨੰਬਰ ਦਾ ਆਪਸ਼ਨ ਹੀ ਕਲਿੱਕ ਕਰ ਰਹੇ ਹਾਂ। ਤਾਂ ਫਿਰ ਆਪਣੇ ਕੋਲ ਆਪਣੀ ਫੋਟੋ ਗੈਲਰੀ ਖੁੱਲ ਜਾਏਗੀ, ਠੀਕ ਹੈ। ਉੱਥੇ ਆਪਾਂ ਇਹ ਜਿਹੜੀਆਂ ਦੋ ਫੋਟੋ ਖਿੱਚੀਆਂ ਨੇ, ਮੰਨ ਲਓ ਸਬਜ਼ੀ ਕੱਚੀ ਰੱਖ ਕੇ ਤੇ ਪਕਾ ਕੇ, ਉਹ ਫੋਟੋ ਸਾਰੀਆਂ ਆਪਣੇ ਸਾਹਮਣੇ ਆ ਜਾਣਗੀਆਂ। ਤਾਂ ਆਪਾਂ ਪਹਿਲਾਂ ਇੱਕ ਕੱਚੀ ਸਬਜ਼ੀ ਦੀ ਫੋਟੋ ਤੇ ਕਲਿੱਕ ਕਰ ਦਿੱਤਾ ਹੈ। ਇੱਥੇ ਤੁਹਾਨੂੰ ਅਲੱਗ-ਅਲੱਗ ਫਰੇਮ ਦਿਖ ਰਹੇ ਨੇ ਤੇ ਤੁਹਾਡੇ ਸਾਹਮਣੇ ਜੋ ਫਰੇਮ ਬਣ ਕੇ ਆ ਗਿਆ ਹੈ, ਤੁਹਾਨੂੰ ਮਿਹਨਤ ਕਰਨ ਦੀ ਜ਼ਰੂਰਤ ਨਹੀਂ, ਉਸੇ ਤੇ ਹੀ ਟਿਕ ਮਾਰਕ ਕਰ ਦਿਓ, ਠੀਕ ਹੈ। ਇਹ ਫੋਟੋ ਤੁਹਾਡੇ ਇੱਥੇ ਫਿੱਟ ਹੋ ਗਈ ਆ ਕੇ। ਅਗਰ ਤੁਹਾਨੂੰ ਲੱਗ ਰਿਹਾ ਹੈ ਨਹੀਂ ਹੋਈ ਹੈ ਚੰਗੀ ਤਰ੍ਹਾਂ, ਤੇ ਤੁਸੀਂ ਇਹਨੂੰ ਇਸ ਪਾਸੇ ਆ ਡਾਟ ਹੈ, ਦਾਣਾ ਹੈ, ਬਿੰਦੀ ਹੈ, ਦਿਖ ਰਹੀ ਹੈ, ਇਹਨੂੰ ਫੜ ਕੇ ਜਿੱਧਰ ਮਰਜ਼ੀ ਕਰੋਗੇ, ਛੋਟੀ, ਵੱਡੀ, ਉੱਚੀ, ਨੀਵੀਂ, ਜਿੱਧਰ ਵੀ ਕਰਨਾ ਚਾਹੋਗੇ ਇਹ ਹੋ ਜਾਏਗੀ, ਠੀਕ ਹੈ। ਤਾਂ ਆਪਾਂ ਚਾਹੁੰਦੇ ਹਾਂ ਇਹਨੂੰ ਥੋੜੀ ਛੋਟੀ ਕਰ ਲਈਏ, ਤਾਂ ਆਪਾਂ ਇਹਨੂੰ ਥੋੜੀ ਛੋਟੀ ਕਰ ਲਿਆ। ਉਸ ਤੋਂ ਬਾਅਦ ਆਪਾਂ ਕੀ ਕਰਨਾ ਹੈ, ਮੰਨ ਲਓ ਤੁਸੀਂ ਇੱਕ ਹੋਰ ਫੋਟੋ ਲਾਣਾ ਚਾਹੁੰਦੇ ਹੋ। ਹੁਣ ਇਹ ਤਾਂ ਕੱਚੀ ਸਬਜ਼ੀ ਦੀ ਹੈ ਨਾ, ਪਕਾ ਕੇ ਵੀ ਤਾਂ ਦਿਖਾਣੀ ਹੈ। ਤਾਂ ਆਪਾਂ ਫਿਰ ਤੋਂ ਪਲੱਸ ਦੇ ਆਈਕਨ ਤੇ ਆ ਗਏ, ਮਤਲਬ ਪਲੱਸ ਤੇ ਆ ਗਏ, ਜਮਾ ਦੇ ਨਿਸ਼ਾਨ ਤੇ ਆ ਗਏ। ਆਪਾਂ ਗੈਲਰੀ 'ਚ ਫਿਰ ਗਏ ਪੰਜਵੇਂ ਆਪਸ਼ਨ ਤੇ, ਤੇ ਹੁਣ ਆਪਣੇ ਸਾਹਮਣੇ ਦੁਬਾਰਾ ਤੋਂ ਗੈਲਰੀ ਖੁੱਲ ਗਈ, ਠੀਕ ਹੈ। ਹੁਣ ਆਪਾਂ ਕੜਾਈ ਵਿੱਚ ਸਬਜ਼ੀ ਪੱਕ ਗਈ ਸੀ ਤਾਂ ਉਹਦੀ ਫੋਟੋ ਖਿੱਚ ਲਈ ਸੀ, ਠੀਕ ਹੈ। ਮੰਨ ਲਓ ਫਿਰ ਕੁਝ ਮਿਹਨਤ ਨਹੀਂ ਕਰਨੀ, ਸਿੱਧਾ ਟਿਕ ਮਾਰਕ ਤੇ ਆ ਜਾਓ। ਤੁਹਾਡੇ ਸਾਹਮਣੇ ਦੂਸਰੀ ਵੀ ਫੋਟੋ ਆ ਗਈ, ਠੀਕ ਹੈ। ਤੁਸੀਂ ਇਹਨੂੰ ਉਹਦੇ ਹਿਸਾਬ ਨਾਲ ਉਹ ਬਿੰਦੀ ਜਿਹੜੀ ਤੁਹਾਨੂੰ ਦੋ ਸਾਈਡ ਦਿਖ ਰਹੀ ਹੈ, ਉਹਦੇ ਉੱਤੇ ਕਲਿੱਕ ਕਰਕੇ ਇਹਨੂੰ ਛੋਟੀ ਕਰ ਲਿਆ। ਛੋਟੀ ਕਰਕੇ ਇਹਨੂੰ ਥੰਬਨਿਲ ਦੇ ਵਿੱਚ ਇਸ ਤਰ੍ਹਾਂ ਉਂਗਲੀ ਦੇ ਨਾਲ ਪੂਰੀ ਪੂਰੀ ਕਰ ਲੈਣਾ ਹੈ। ਲੈਫਟ, ਰਾਈਟ, ਸੱਜੇ, ਖੱਬੇ, ਉੱਪਰ, ਨੀਚੇ, ਜਿੱਧਰ ਵੀ ਤੁਸੀਂ ਕਰੋਗੇ ਇਹ ਹੋ ਜਾਏਗੀ, ਠੀਕ ਹੈ। ਹੁਣ ਤੁਸੀਂ ਇਹਦੇ ਉੱਤੇ ਲਿਖਣਾ ਵੀ ਤਾਂ ਹੈ, ਕੱਲੀ ਫੋਟੋ ਤਾਂ ਚੰਗੀ ਨਹੀਂ ਲੱਗਦੀ, ਤੁਸੀਂ ਕੀਤਾ ਕੀ ਹੈ, ਉਹਨੂੰ ਵਧਾ ਚੜਾ ਕੇ ਬੜੇ ਪਿਆਰੇ ਜਿਹੇ ਤਰੀਕੇ ਨਾਲ ਉੱਪਰ ਲਿਖਣਾ ਵੀ ਹੈ, ਠੀਕ ਹੈ। ਲਿਖਣ ਲਈ ਤੁਸੀਂ ਕੀ ਕਰਨਾ ਹੈ, ਇੱਥੇ ਤੁਹਾਨੂੰ ਸੱਜੇ ਪਾਸ, ਸੌਰੀ, ਖੱਬੇ ਪਾਸੇ ਏ ਦਾ ਦਿਖ ਰਿਹਾ ਹੈ, ਏ ਲਿਖਿਆ, ਤੁਸੀਂ ਇਹਦੇ ਉੱਤੇ ਕਲਿੱਕ ਕਰੋ। ਇਹ ਦੇਖੋ, ਲਿਖਣ ਵਾਸਤੇ ਇੱਕ ਤੁਹਾਡੇ ਸਾਹਮਣੇ ਜਮਾ ਦਾ ਨਿਸ਼ਾਨ ਆ ਗਿਆ, ਟੈਕਸਟ ਲਿਖਿਆ, ਇਹਦੇ ਉੱਤੇ ਕਲਿੱਕ ਕਰੋ, ਠੀਕ ਹੈ। ਤੁਹਾਡੇ ਕੋਲ ਇੱਥੇ ਇੱਕ ਬਾਕਸ ਆ ਗਿਆ, ਉਹਦੇ ਵਿੱਚ ਤੁਸੀਂ ਲਿਖਣਾ ਹੈ, ਠੀਕ ਹੈ। ਇਹਦੇ ਉੱਤੇ ਜਿਵੇਂ ਹੀ ਤੁਸੀਂ ਕਲਿੱਕ ਕਰੋਗੇ, ਆ ਪੈਨਸਿਲ ਦੇ ਆਈਕਨ ਤੇ, ਨੀਚੇ ਪੈਨਸਿਲ ਦਾ ਆਈਕਨ ਆਇਆ ਹੈ, ਉੱਥੇ ਕਲਿੱਕ ਕਰਿਆ ਤਾਂ ਤੁਸੀਂ ਮੰਨ ਲਓ ਪੰਜਾਬੀ ਵਿੱਚ ਲਿਖਣਾ ਹੈ, ਆਲੂ ਗੋਭੀ ਦੀ ਸਬਜ਼ੀ ਕਿਵੇਂ ਬਣਾਈ ਬਣਾ ਸਕਦੇ ਹਾਂ, ਆਲੂ ਗੋਭੀ ਦੀ ਸਬਜ਼ੀ ਬਣਾਓ ਆਸਾਨ ਤਰੀਕੇ ਨਾਲ, ਠੀਕ ਹੈ। ਤੁਸੀਂ ਇਹ ਲਿਖਣਾ ਚਾਹੁੰਦੇ ਹੋ ਤਾਂ ਤੁਸੀਂ ਬੋਲ ਕੇ ਵੀ ਲਿਖ ਸਕਦੇ ਹੋ। ਇੱਥੇ ਮੈਂ ਬੋਲ ਕੇ ਲਿਖਾਂਗੀ ਕਿਉਂਕਿ ਮੈਂ ਪੰਜਾਬੀ ਟਾਈਪ ਕਰਨ ਵਿੱਚ ਥੋੜਾ ਹੱਥ ਤੰਗ ਹੈ, ਤਾਂ ਮੈਂ ਬੋਲ ਕੇ ਲਿਖਾਂਗੀ। ਆਲੂ ਗੋਭੀ ਦੀ ਸਬਜ਼ੀ ਬਣਾਓ ਆਸਾਨ ਤਰੀਕੇ ਨਾਲ।
ਠੀਕ ਹੈ। ਇੱਥੇ ਤੁਹਾਨੂੰ ਓਕੇ ਦਾ ਆਪਸ਼ਨ ਆ ਗਿਆ ਉੱਪਰ, ਆ ਲਿਖਿਆ ਗਿਆ, ਮੈਂ ਬੋਲ ਕੇ ਲਿਖ ਦਿੱਤਾ, ਇਹ ਲਿਖਿਆ ਗਿਆ, ਠੀਕ ਹੈ। ਤੇ ਹੁਣ ਤੁਸੀਂ ਇੱਥੋਂ ਓਕੇ ਕਰ ਦਿਓ। ਆ ਦੇਖੋ, ਸਬਜ਼ੀ ਦੇ ਉੱਪਰ ਲਿਖਿਆ ਗਿਆ, ਠੀਕ ਹੈ। ਹੁਣ ਇਹ ਕਲਰ ਆਇਆ ਹੈ ਵਾਈਟ, ਇਹ ਚੰਗਾ ਨਹੀਂ ਲੱਗ ਰਿਹਾ ਕਿਉਂਕਿ ਨੀਚੇ ਉਹ ਸਬਜ਼ੀ ਡਾਰਕ ਹੈ ਤੇ ਇਹ ਉੱਪਰ ਦਿਖ ਨਹੀਂ ਰਿਹਾ। ਹੁਣ ਤੁਸੀਂ ਕੀ ਕਰਨਾ ਹੈ, ਖੱਬੇ ਪਾਸੇ ਹੌਲੀ ਹੌਲੀ ਸਕਰੋਲ ਕਰਨਾ ਹੈ। ਇਹ ਦੇਖੋ, ਕਲਰ ਦਾ ਆਪਸ਼ਨ ਆ ਗਿਆ, ਠੀਕ ਹੈ। ਆ ਅੱਧੀ ਪੱਟੀ ਬਲੈਕ ਹੈ ਤੇ ਅੱਧੀ ਸਫੇਦ ਹੈ ਤੇ ਨੀਚੇ ਇੱਕ ਪਾਣੀ ਜੇ ਦਾ ਇੱਕ ਬੂੰਦ ਜੀ ਦਿਖ ਰਹੀ ਹੈ। ਅਗਰ ਤੁਹਾਨੂੰ ਪੜ੍ਹਨਾ ਨਹੀਂ ਆਂਦਾ ਕਲਰ ਤਾਂ ਮੈਂ ਤੁਹਾਨੂੰ ਦੱਸ ਰਹੀ ਹਾਂ, ਆ ਆਪਸ਼ਨ ਹੈ। ਮੈਂ ਗਿਣ ਕੇ ਦੱਸ ਦਿੰਨੀ ਹਾਂ ਕਿੰਨਵੇਂ ਨੰਬਰ ਤੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸਵੇਂ ਨੰਬਰ ਤੇ ਹੈ। ਅਗਰ ਤੁਹਾਨੂੰ ਪੜ੍ਹਨਾ ਨਾ ਆਏ ਤਾਂ ਤੁਸੀਂ ਦਸਵੇਂ ਨੰਬਰ ਤੇ ਕਲਿੱਕ ਕਰ ਸਕਦੇ ਹੋ। ਕਿਉਂਕਿ ਮੈਂ ਇੱਕ ਅਨਪੜ੍ਹ ਇਨਸਾਨ ਵਾਸਤੇ ਵੀ ਇਹ ਬਣਾ ਰਹੀ ਹਾਂ ਤਾਂ ਮੈਂ ਗਿਣਤੀ ਕਰਕੇ ਵੀ ਨਾਲ ਦੱਸ ਰਹੀ ਹਾਂ, ਠੀਕ ਹੈ। ਹੁਣ ਤੁਸੀਂ ਇਹਦੇ ਉੱਤੇ ਜਾਇਜ਼ ਕਲਰ ਦੇਖਣਾ ਹੈ। ਇਹਨੂੰ ਥੋੜਾ ਅਗਰ ਆਪਾਂ ਉੱਪਰ ਨੂੰ ਕਰਾਂਗੇ ਤੇ ਕਲਰ ਸਵਾਰ ਕੇ ਬਾਹਰ ਆ ਜਾਣਗੇ। ਤੁਸੀਂ ਐਵੇਂ ਕਰਕੇ ਜਿਹੜਾ ਕਲਰ ਪਸੰਦ ਕਰਨਾ ਚਾਹੋ ਉਹ ਕਲਰ ਉੱਪਰ ਹੱਥ ਰੱਖੋਗੇ, ਉਹੀ ਕਲਰ ਦਾ ਲਿਖਿਆ ਹੋਇਆ ਬਣ ਜਾਏਗਾ। ਤੁਸੀਂ ਦੇਖੋ ਤੁਹਾਨੂੰ ਕਿਹੜਾ ਕਲਰ ਬੜਾ ਖਿੜ ਕੇ ਨਜ਼ਰ ਆ ਰਿਹਾ ਹੈ, ਠੀਕ ਹੈ। ਤੇ ਫਿਰ ਆਪਾਂ ਉਸੇ ਕਲਰ ਨਾਲ ਲਿਖਾਂਗੇ। ਤੇ ਆਪਣੀ ਸਬਜ਼ੀ ਦਾ ਰੰਗ ਇਹੋ ਜਿਹਾ ਹੈ ਕਿ ਮਤਲਬ ਆਪਣਾ ਹਰ ਕਲਰ ਇਹਦੇ ਵਿੱਚ ਥੋੜਾ ਡਾਊਨ ਜਿਹਾ ਹੀ ਆ ਰਿਹਾ ਹੈ, ਠੀਕ ਹੈ। ਤਾਂ ਆਪਾਂ ਇਹ ਕਲਰ ਰੱਖ ਦਿੰਨੇ ਹਾਂ। ਚਲੋ, ਇਹ ਥੋੜਾ ਖਿੜ ਕੇ ਬਾਹਰ ਆ ਰਿਹਾ ਹੈ, ਤਾਂ ਇੱਥੇ ਆਪਾਂ ਇਹ ਕਲਰ ਰੱਖ ਦਿੱਤਾ ਤੇ ਆ ਟਿਕ ਮਾਰਕ ਤੇ ਟਿਕ ਕਰ ਦਿੱਤਾ। ਇਹ ਆਪਣਾ ਸਬਜ਼ੀ ਉੱਪਰ ਲਿਖਿਆ ਗਿਆ, ਠੀਕ ਹੈ। ਇਸ ਤੋਂ ਬਾਅਦ ਤੁਸੀਂ ਇਹਨੂੰ ਸਾਈਜ਼ ਵੀ ਛੋਟਾ ਵੱਡਾ ਕਰ ਸਕਦੇ ਹੋ। ਆ ਦੇਖੋ, ਡਬਲ ਟੀ ਦਾ ਆਪਸ਼ਨ ਹੈ, ਇੱਥੋਂ ਤੁਸੀਂ ਲਿਖਤ ਦਾ ਸਾਈਜ਼ ਵਧਾ ਸਕਦੇ ਹੋ। ਜਿਵੇਂ ਜਿਵੇਂ ਆ ਅੰਕ ਵਧਣਗੇ, ਉੱਪਰ ਨੂੰ ਜਾਣਗੇ ਤੇ ਸਾਈਜ਼ ਵੱਡਾ ਹੋ ਜਾਏਗਾ, ਨੀਚੇ ਨੂੰ ਕਰੋਗੇ ਸਾਈਜ਼ ਛੋਟਾ ਹੋ ਜਾਏਗਾ ਤੇ ਤੁਸੀਂ ਇਹਦਾ ਸਾਈਜ਼ ਵੱਡਾ ਛੋਟਾ ਕਰ ਸਕਦੇ ਹੋ, ਠੀਕ ਹੈ। ਉਸ ਤੋਂ ਬਾਅਦ ਤੁਸੀਂ ਇਹਦਾ ਲਿਖਿਆ ਹੋਇਆ ਬਦਲ ਵੀ ਸਕਦੇ ਹੋ, ਮਤਲਬ ਅਗਰ ਤੁਸੀਂ ਇਹਨੂੰ ਕਿਸੇ ਹੋਰ ਅੰਕਾਂ 'ਚ, ਮਤਲਬ ਡਿਜ਼ਾਈਨ 'ਚ ਲਿਖਣਾ ਚਾਹੁੰਦੇ ਹੋ ਤਾਂ ਕਰ ਸਕਦੇ ਹੋ। ਵੈਸੇ ਤੁਸੀਂ ਨਾ ਕਰੋਗੇ ਤਾਂ ਚੰਗੀ ਗੱਲ ਹੈ, ਕਿਉਂਕਿ ਤੁਸੀਂ ਇੰਨਾ ਜ਼ਿਆਦਾ ਲੰਬਾ ਚੌੜਾ ਸਿੱਖਣ ਤੋਂ ਸਟਾਰਟਿੰਗ ਵਿੱਚ ਨਾ ਸਿੱਖੋ ਤਾਂ ਠੀਕ ਹੈ, ਐਵੇਂ ਹੀ ਰਹਿਣ ਦਿਓ, ਜੋ ਤੁਹਾਡਾ ਲਿਖਿਆ ਗਿਆ ਉਹੀ ਠੀਕ ਹੈ। ਹੁਣ ਆਪਾਂ ਕੀ ਕਰਨਾ ਹੈ, ਇਹਨੂੰ ਡਾਊਨਲੋਡ ਕਰਨਾ ਹੈ। ਆਪਾਂ ਵਾਪਸ ਤਿੰਨ ਬਿੰਦੀਆਂ ਤੇ ਆਵਾਂਗੇ, ਠੀਕ ਹੈ। ਤੇ ਆਪਾਂ ਚੌਥੇ ਨੰਬਰ ਦਾ ਆਪਸ਼ਨ, ਆਪਾਂ ਹਮੇਸ਼ਾ ਦੇਖੋ ਪੰਜਵਾਂ ਆਪਸ਼ਨ ਚੂਜ਼ ਕੀਤਾ ਸੀ, ਹੁਣ ਆਪਾਂ ਚੌਥੇ ਨੰਬਰ ਦੇ ਆਪਸ਼ਨ ਤੇ ਆਵਾਂਗੇ।
ਤੇ ਇੱਥੋਂ ਆ ਕੇ ਆਪਾਂ ਇਹਨੂੰ ਸਿੱਧਾ ਗੈਲਰੀ ਵਿੱਚ ਸੇਵ ਕਰ ਲਾਂਗੇ। ਆ ਗ੍ਰੀਨ ਪੱਟੀ ਤੇ ਕਲਿੱਕ ਕਰਾਂਗੇ। ਇੱਥੇ ਵੈਸੇ ਇਹਨੂੰ ਬਦਲਣ ਦਾ ਆਪਸ਼ਨ ਵੀ ਹੁੰਦਾ, ਤੁਸੀਂ ਮੀਡੀਅਮ ਲੈਣਾ, ਹਾਈ ਲੈਣਾ, ਪਰ ਆਪਾਂ ਕੋਈ ਵੀ ਨਹੀਂ ਲੈਂਦੇ। ਆਪਾਂ ਸਿਰਫ ਕਸਟਮ ਜੋ ਆ ਰਿਹਾ ਹੈ ਉਹੀ ਲੈ ਲਾਂਗੇ, ਕਿਉਂਕਿ ਕਿਸੇ ਨੂੰ ਅਗਰ ਪਤਾ ਨਾ ਚੱਲੇ, ਉਲਝ ਜਾਵੇ, ਇਸ ਕਰਕੇ ਆਪਾਂ ਸਿੱਧਾ ਸਿੱਧਾ ਕਲਿੱਕ ਕਰ ਦਿੱਤਾ ਤੇ ਇਹ ਆਪਣੀ ਗੈਲਰੀ ਵਿੱਚ ਆ ਗਿਆ।
तुम्हारे ग्रह और
ਇੱਥੇ ਐਡ ਵੀ ਆ ਸਕਦੀ ਹੈ ਤੇ ਆਪਾਂ ਸਿੱਧਾ ਬਾਹਰ ਆ ਜਾਵਾਂਗੇ। ਆਪਾਂ ਐਡ ਨਹੀਂ ਦੇਖਣੀ, ਕੋਈ ਗੱਲ ਨਹੀਂ। ਆਪਾਂ ਸਿੱਧਾ ਬਾਹਰ ਆ ਗਏ ਤੇ ਹੁਣ ਮੈਂ ਤੁਹਾਨੂੰ ਗੈਲਰੀ 'ਚ ਜਾ ਕੇ ਦਿਖਾਉਂਦੀ ਹਾਂ। ਇਹ ਗੈਲਰੀ ਵਿੱਚ ਆ ਚੁੱਕਿਆ ਹੈ। ਆਪਾਂ ਤੁਹਾਨੂੰ ਗੈਲਰੀ ਖੋਲ੍ਹ ਕੇ ਸ਼ੋਅ ਕਰਦੇ ਹਾਂ ਤੇ ਤੁਸੀਂ ਦੇਖਿਓ, ਆਪਾਂ ਜੋ ਥੰਬਨਿਲ ਬਣਾਇਆ ਸੀ ਉਹ ਸਭ ਤੋਂ ਉੱਪਰ ਆਪਾਂ ਨੂੰ ਗੈਲਰੀ ਵਿੱਚ ਦਿਖ ਰਿਹਾ ਹੈ। ਠੀਕ ਹੈ, ਆਪਾਂ ਇਹ ਵਾਲਾ ਥੰਬਨਿਲ ਬਣਾਇਆ ਸੀ ਤੇ ਅਗਲੇ ਵੀਡੀਓ ਵਿੱਚ ਮੈਂ ਤੁਹਾਨੂੰ ਦੱਸ ਦਵਾਂਗੀ ਕਿ ਥੰਬਨਿਲ ਲਗਾਉਣਾ ਕਿਵੇਂ ਹੈ। ਫਿਲਹਾਲ ਤੁਸੀਂ ਅੱਜ ਬਣਾਉਣਾ ਸਿੱਖ ਲਿਆ, ਤੁਸੀਂ ਇਸ ਵੀਡੀਓ ਨੂੰ ਬਣਾ ਰੱਖ ਸਕਦੇ ਹੋ ਚਲਾ ਕੇ। ਅਗਰ ਤੁਸੀਂ ਬਿਲਕੁਲ ਅਣਜਾਣ ਹੋ ਤੇ ਇਸ ਤਰੀਕੇ ਨਾਲ ਤੁਸੀਂ ਆਪਦਾ ਕੰਮ ਚਲਾਉਣ ਲਈ ਥੰਬਨਿਲ ਬਣਾ ਸਕਦੇ ਹੋ। ਉਸ ਤੋਂ ਬਾਅਦ ਮੈਂ ਕਿਸੇ ਅਗਲੇ ਵੀਡੀਓ ਵਿੱਚ ਪ੍ਰੋਫੈਸ਼ਨਲ ਤਰੀਕੇ ਨਾਲ ਵੀ ਬਣਾਉਣਾ ਸਮਝਾ ਦੇਵਾਂਗੀ। ਫਿਲਹਾਲ ਜਿਨ੍ਹਾਂ ਨੂੰ ਬਿਲਕੁਲ ਨਹੀਂ ਆਉਂਦਾ, ਉਹ ਇਸ ਤਰੀਕੇ ਨਾਲ ਬਣਾ ਸਕਦੇ ਨੇ। ਇਹ ਜ਼ਰੂਰੀ ਨਹੀਂ ਕਿ ਮੈਂ ਸਬਜ਼ੀ ਦੀ ਫੋਟੋ ਲਈ ਹੈ ਤਾਂ ਤੁਸੀਂ ਸਬਜ਼ੀ ਉੱਤੇ ਹੀ ਬਣਾਉਣਾ ਹੈ। ਤੁਸੀਂ ਅਗਰ ਕੱਪੜਾ ਸੀਤਾ ਹੈ ਤਾਂ ਕੱਪੜੇ ਦੀ ਫੋਟੋ ਰੱਖ ਕੇ ਫੋਟੋ ਖਿੱਚੋ, ਫਿਰ ਸੂਟ ਸੀ ਕੇ ਖਿੱਚ ਦਿਓ ਤੇ ਐਸੇ ਤਰੀਕੇ ਨਾਲ ਲਿਖ ਦਿਓ। ਅਗਰ ਤੁਸੀਂ ਕੋਈ ਹੋਰ ਕੰਮ ਕੀਤਾ ਹੈ, ਕੁਛ ਵੀ ਮਿਠਾਈ ਬਣਾਈ ਹੈ, ਕੋਈ ਵੀ ਕੰਮ ਕੀਤਾ ਹੈ, ਵਲੌਗ ਬਣਾਇਆ ਹੈ, ਤੁਸੀਂ ਵਲੌਗ ਬਣਾਉਂਦੇ ਬਣਾਉਂਦੇ ਵਿੱਚੋਂ ਦੋ ਫੋਟੋ ਖਿੱਚ ਲਓ ਜਾਂ ਫਿਰ ਸਕਰੀਨਸ਼ਾਟ ਲੈ ਲਓ ਵਲੌਗ ਵਿੱਚੋਂ ਤੇ ਇਸੇ ਤਰੀਕੇ ਨਾਲ ਹੀ ਉਹਨਾਂ ਨੂੰ ਸੈੱਟ ਕਰਕੇ ਆਪਦਾ ਥੰਬਨਿਲ ਬਣਾ ਲਓ। ਆਸ਼ਾ ਕਰਦੇ ਹਾਂ ਕਿ ਤੁਹਾਨੂੰ ਮੇਰਾ ਇਹ ਤਰੀਕਾ ਵਧੀਆ ਲੱਗਿਆ ਹੋਵੇਗਾ ਤੇ ਤੁਸੀਂ ਇਸ ਤਰੀਕੇ ਨਾਲ ਥੰਬਨਿਲ ਬਣਾ ਸਕਦੇ ਹੋ। ਤੇ ਮੈਂ ਮਿਲਦੀ ਹਾਂ ਤੁਹਾਨੂੰ ਜਲਦੀ ਹੀ ਅਗਲੇ ਵੀਡੀਓ ਦੇ ਵਿੱਚ। ਉਦੋਂ ਤੱਕ ਲਈ ਓਕੇ, ਬਾਏ।